ਧਨ ਗੁਰੂ ਅਰਗੁਵਿੰਦ ਸਾਹਿਬ ਜੀ ਮਹਾਰਾਜ ਦਾ ਅਵਤਾਰ ਹਾੜਵਦੀ ਇੱਕ ਸੰਮਤ 1650 ਵਿੱਚ ਗੁਰੂ ਕੀ ਵਡਾਲੀ ਜ਼ਿਲ੍ਹਾ ਅੰਮ੍ਰਿਤਸਰ ਵਿਖੇ ਹੋਇਆ ਆਪ ਦੇ ਪਿਤਾ ਧਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਮਾਤਾ ਗੰਗਾ ਜੀ ਸਨ ਆਪ ਦੇ ਜਨਮ ਬਾਰੇ ਅਜੀਬੋ ਗਰੀਬ ਇੱਕ ਕਥਾ ਚੱਲਦੀ ਹੈ ਜਗਤ ਮਾਤਾ ਗੰਗਾ ਜੀ ਨੇ ਆਪਣੇ ਪਤੀ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਅੱਗੋਂ ਬੇਨਤੀ ਕੀਤੀ ਜਿਠਾਣੀ ਨੇ ਤਾਨਾ ਮਾਰਿਆ ਹੈ ਬੇ ਔਲਾਦੀ ਹੈ ਗੰਗਾ ਸਖਣੀ ਰਹੇਗੀ ਸਖਣੀ ਚਲੇ ਜਾਏਗੀ ਇਹ ਸਾਰੀ ਸ਼ਾਨੁ ਸ਼ੌਕਤ ਦੌਲਤ ਮਾਣ ਮਰਿਆਦਾ ਸਾਡੀ ਹੈ ਆਪਨੇ ਅਰਜ਼ੋਈ ਕੀਤੀ ਜਗਤ ਦੀਆਂ ਝੋਲੀਆਂ ਭਰਨ ਵਾਲੇ ਮੇਰੀ ਝੋਲੀ ਵੀ ਭਰੋ ਤਾਂ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣੀ ਸਮਤਨੀ ਜਗਤ ਮਾਤਾ ਗੰਗਾ ਜੀ ਨੂੰ ਆਖਿਆ ਵਰ ਦੇਣਗੇ ਬਾਬਾ ਬੁੱਢਾ ਜੀ ਤੁਹਾਪ ਬੜੇ ਸਾਦੇ ਭਾਵ ਨਾਲ ਮਿੱਸੇ ਪ੍ਰਸ਼ਾਦੇ ਬਣਾ ਕੇ ਔਰ ਪਿਆਜ਼ ਰੱਖ ਕੇ ਪਹੁੰਚੇ ਬੀੜ ਜਿੱਥੇ ਬਾਬਾ ਜੀ ਖੇਤੀਬਾੜੀ ਦਾ ਕੰਮ ਕਰਦੇ ਸਨ ਦੋਹਾਂ ਵੇਖ ਕੇ ਬਾਬਾ ਜੀ ਨੇ ਸਨਮਾਨ ਕੀਤਾ ਸਤਕਾਰ ਕੀਤਾ ਮਿਹਨਤ ਕਰਕੇ ਖੇਤੀਬਾੜੀ ਦਾ ਕੰਮ ਕਰਕੇ ਬਾਬਾ ਜੀ ਨੂੰ ਅਤਿਅੰਤ ਭੁੱਖ ਲੱਗੀ ਹੋਈ ਸੀ ਅੱਗੋਂ ਮਿੱਸੇ ਪ੍ਰਸ਼ਾਦੇ ਰਖੇ ਔਰ ਪਿਆਜ਼ ਦੇ ਗੰਡੇ ਰਖੇ ਅੰਦਰ ਦੇ ਜਾਣਨ ਵਾਲੇ ਤੇ ਗੁਰੂ ਬਰਕਤਾਂ ਨੂੰ ਪ੍ਰਾਪਤ ਕਰ ਚੁਕੇ ਬਾਬਾ ਬੁੱਢਾ ਜੀ ਜੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਵਰਸਾਏ ਗਏ ਸਨ ਤੇ ਹੁਣ ਮੌਜੂਦ ਸਨ ਔਰ ਗੁਰੂ ਭਗਤੀ ਦੇ ਚ નિਪੁੰਨ ਸੰਪੂਰਨ ਪ੍ਰਸ਼ਾਦੇ ਦੇ ਕੌਰ ਬੁਰਕੀਆਂ ਮੋਂ ਦੇ ਚ ਪਾ ਕੇ ਜਦ ਪਿਆਸ ਨੂੰ ਮੁੱਠ ਨਾਲ ਤੋੜਨ ਲੱਗੇ ਤਾਂ ਕਹਿਣ ਲੱਗੇ ਹੇ ਗੁਰੂ ਪਤਨੀ ધਨ ਮਾਤਾ ਗੰਗਾ ਫੜੀ ਕੁਖ ਤੋਂ ਉਸ ਬੱਚੇ ਨੇ ਜਨਮ ਲੈਣਾ ਜੋ ਦੁਸ਼ਟਾਂ ਤੇ ਜ਼ਾਲਿਮਾਂ ਦੇ ਸਿਰ ਬੰਨੇਗਾ ਇਹ ਵਾਕ ਬ੍ਰह्मज्ञानी ਦੇ ਇਹ ਬੋਲ ਬਿਲਕੁਲ ਸਹੀ ਹੋਏ ਸਮਾਪਾ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਘਰ ਅਤੇ ਮਾਤਾ ਗੰਗਾ ਜੀ ਦੀ ਕੁੱਖ ਤੋਂ ਉਸ ਅਵਤਾਰੀ ਪੁਰਸ਼ ਦਾ ਜਨਮ ਹੋਇਆ ਜੋ ਦਲ ਭੰਜਨ ਗੁਰ ਸੂਰਮਾ ਵਡ ਜੋਧਾ ਬਹੁ ਪਰ ਉਪਕਾਰੀ ਆਪ ਜੀ ਨੂੰ ਗੁਰਗੱਦੀ ਜੇਠ ਵਦੀ 8 ਸੰਮਤ 1663 ਦੇ ਵਿੱਚ ਬਖਸ਼ਿਸ਼ ਹੋਈ ਆਪ ਜੀ ਦੀ ਸੰਤਾਨ ਬਾਬਾ ਗੁਰਦਿੱਤਾ ਜੀ ਸ੍ਰੀ ਬਾਬਾ ਅਣੀ ਰਾਏ ਜੀ ਸੂਰਜ ਮਲ ਜੀ ਬਾਬਾ ਅਟਲ ਰਾਏ ਜੀ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਤੇ ਬੀਬੀ ਵੀਰੋ ਜੀ ਸਨ ਆਪ ਜੀ ਨੇ ਬੜੇ ਸੁੰਦਰ ਸੁੰਦਰ ਅਸਥਾਨ ਵਸਾਏ ਤੇ ਬਣਾਏ ਸ੍ਰੀ ਅਕਾਲ ਤਖਤ किला लोगढ़ कॉल सर विवेक सर श्री कीरतपुर महाराज ਤੇ ਡੇਰਾ ਸਾਹਿਬ ਲਾਹੌਰ ਆਪਨੇ ਬਹੁਤ ਵੱਡੇ ਯੁੱਧ ਵੀ ਲੜੇ ਇੱਕ ਅੰਮ੍ਰਿਤਸਰ ਦੇਚ ਦੂਜਾ ਹਰਗੋਬਿੰਦਪੁਰੇ ਤੀਸਰਾ ਮਰਾਜ ਤੇ ਚੌਥਾ ਕਰਤਾਰਪੁਰ ਦੇਚ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸਿੱਖੀ ਪਰੰਪਰਾ ਨੂੰ ਇੱਕ ਨਵਾਂ ਮੋੜ ਦਿੱਤਾ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਤੱਕ ਇਹ ਫਕੀਰਾਂ ਦਾ ਘਰ ਮੰਨਿਆ ਗਿਆ ਪੀਰਾਂ ਦਾ ਘਰ ਮੰਨਿਆ ਗਿਆ ਸੰਤਾਂ ਦਾ ਟਿਕਾਣਾ ਮੰਨਿਆ ਗਿਆ ਲੇਕਿਨ ਅੱਜ ਪਰੰਪਰਾ ਬਦਲੀ ਅੱਜ ਪੀਰੀ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਬਕਾਇਦਾ ਤੌਰ ਤੇ ਮੀਰੀ ਜੋੜ ਦਿੱਤੀ ਆਪਨੇ ਰਾਜ ਤੇ ਯੋਗ ਨੂੰ ਇਕੱਠਾ ਕੀਤਾ ਆਪਨੇ ਭਗਤੀ ਤੇ ਸ਼ਕਤੀ ਦਾ ਸੰਗਮ ਕੀਤਾ ਆਪ ਰਾਜਨੀਤੀ ਨੂੰ ਵੀ ਲਿਆਏ ਉਸ ਦੇ ਮੂਲ ਕਾਰਨ ਸਨ ਜਦੋਂ ਗੁਰਨਾਨਕ ਦੇਵ ਜੀ ਮਹਾਰਾਜ ਦਾ ਆਗਮਨ ਹੋਇਆ ਉਦੋਂ ਹੀ ਮੁਗਲ ਰਾਜ ਦਾ ਇਸ ਦੇਸ਼ ਦੇ ਵਿੱਚ ਆਗਮਨ ਹੋਇਆ ਕਿਉਂਕਿ ਏ ਆਏ ਸਿਰਫ ਧਨ ਸੰਪਦਾ ਲੁੱਟਣ ਲਈ ਇੱਜ਼ਤ ਅਸਮਤ ਲੁੱਟਣ ਲਈ ਔਰ ਦੇਸ਼ ਦੀ ਹਰ ਪਰੰਪਰਾ ਨੂੰ ਮਿਟਾਉਣ ਲਈ ਤਾਂ ਕੁਦਰਤੀ ਗੱਲ ਹੈ ਜ਼ਿਆਦਾ ਜ਼ਬਰ ਤਸ਼ੱਦਦ ਜ਼ੁਲਮ ਤੇ ਦੁੱਖ ਪੰਜਾਬ ਨੂੰ ਹੀ ਸਹਿੜਨਾ ਪਿਆ ਪੰਜਾਬ ਦਰਵਾਜ਼ਾ ਸੀ ਸਾਰੇ ਹਿੰਦੁਸਤਾਨ ਵਿੱਚ ਪਹੁੰਚਣ ਦਾ ਦਾਖਲ ਹੋਣ ਦਾ ਤੁ ਸਾਰਾ ਜੰਗੋ ਜਦਲ ਤਬਾਈ ਇਸ ਦਰਵਾਜ਼ੇ ਤੇ ਹੁੰਦੀ ਰਹੀ ਪਹਿਲੇ ਪਾਦਸ਼ਾਹੀ ਅੱਖਾਂ ਦੇ ਸਾਹਮਣੇ ਬਾਬਰ ਦੀ ਕੀਤੀ ਤਬਾਈ ਫਿਰ ਇਸ ਤਰੀਕੇ ਦੇ ਨਾਲ ਪੀੜੀ ਦਰ ਪੀੜੀ ਇਹ ਤਬਾਈ ਇਹ ਬਰਬਾਦੀ ਹੁੰਦੀ ਰਹੀ ਅਕਬਰ ਨੇ ਸੋਚਿਆ ਬਹੁ ਗਣਤੀ ਦੇ ਇਸ ਦੇਸ਼ ਦੇ ਜਿਹੜੀ ਕਾਮ ਰਹਿੰਦੀ ਹੈ ਉਸ ਨਾਲ ਮਿਲ ਜੁਲ ਕੇ ਰਹੀਏ ਤੋਂ ਉਸਨੇ ਸੁਲ੍ਹਾ ਕੁਨ ਨੀਤੀ ਅਪਣਾਈ ਦਰਬਾਰ ਦੇ ਨੌ ਰਤਨਾਂ ਵਿੱਚ ਹਿੰਦੂ ਤੇ ਮੁਸਲਮ ਦੋਵੇਂ ਇਕੱਠੇ ਸਨ ਅਕਬਰ ਦੀ ਇੱਕ ਬੇਗਮ ਜੋਦਾਬਾਈ ਰਾਜਾ ਮਾਨ ਸਿੰਘ ਜੀ ਦੀ ਭੈਣ ਸੀ ਹਿੰਦੂ ਸੰਸਕ੍ਰਿਤੀ ਔਰ ਇਸਲਾਮੀ ਸੰਸਕਾਰਾਂ ਦਾ ਇੱਕ ਸੰਗਮ ਸੀ ਲੇਕਿਨ ਜਹਾਂਗੀਰ ਦੇ ਨਾਲ ਨੀਤੀ ਬਦਲੀ ਇਸੇ ਵਾਸਤੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਨਾਲ ਗੁਰੂ ਘਰ ਦੀ ਪਰੰਪਰਾ ਵੀ ਬਦਲ ਗਈ ਜਹਾਂਗੀਰ ਦੇ ਹੁਕਮ ਨਾਲ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਸ਼ਹੀਦ ਕੀਤਾ ਗਿਆ ਔਰ ਇਸ ਸ਼ਹਾਦਤ ਨੇ ਧਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਹਿਰਦੇ ਤੇ ਬਹੁਤ ਵੱਡਾ ਅਸਰ ਛੋੜਿਆ ਆਪਨੇ ਮਾਲਾ ਦੇ ਨਾਲ-ਨਾਲ ਹੱਥ ਦੇ ਵਿੱਚ ਤਲਵਾਰ ਫੜ ਲਈ। ਔਰ ਕਹਿ ਦਿੱਤਾ ਅੰਦਰੂਨੀ ਵਹਿਰੀਆਂ ਦਾ ਮੁਕਾਬਲਾ ਕਰਨ ਲਈ ਜਪਤਾਈ ਚਾਹੀਦਾ ਹੈ, ਸੰਜਮ ਚਾਹੀਦਾ ਹੈ, ਪ੍ਰੇਮ ਚਾਹੀਦਾ ਹੈ, ਸਤਸੰਗ ਚਾਹੀਦਾ ਹੈ, ਗੁਰੂ ਭਗਤੀ ਚਾਹੀਦੀ ਹੈ। ਪਰ ਦੋਖੀ ਸਿਰਫ ਅੰਦਰ ਨਹੀਂ ਬਾਹਰ ਵੀ ਨੇ। ਜੋ ਦੇਸ਼ ਲਈ ਦੋਖੀ ਹੁੰਦੇ ਨੇ, ਧਰਮ ਲਈ ਦੋਖੀ ਹੁੰਦੇ ਨੇ, ਧਰਮ ਦੀ ਸੰਸਕ੍ਰਿਤੀ ਲਈ ਜੋ ਹੈ ਦੋਖੀ ਹੁੰਦੇ ਨੇ। ਔਰ ਇੱਜ਼ਤ ਆਬਰੂ ਲਈ ਦੋਖੀ ਹੁੰਦੇ ਨੇ ਉਹਨਾਂ ਤੋਂ ਵੀ ਦੇਸ਼ ਨੂੰ ਇੱਜ਼ਤ ਆਬਰੂ ਨੂੰ ਤੇ ਸੰਸਕ੍ਰਿਤੀ ਨੂੰ ਬਚਾਉਣਾ ਹੁੰਦਾ ਹੈ ਲਿਆਜ਼ਾ ਆਪਨੇ ਤਲਵਾਰ ਫੜ ਲੀ ਇਸ ਤਰ੍ਹਾਂ ਆਪ ਮੇਰੀ ਪੀਰੀ ਦੇ ਮਾਲਕ ਕਹਿ ਲਾਇਆ ਹੈ ਆਪ ਦੇ ਨਾਲ ਲਾਓ ਲਸ਼ਕਰ ਰਹਿੰਦਾ ਸੀ ਆਪਨੇ ਹੁਕਮਨਾਮੇ ਭੇਜੇ ਸਾਨੂੰ ਜੋ ਭੇਟਾ ਚਾੜੀ ਜਾਏ ਉਹ ਸ਼ਸਤਰਾਂ ਦੀ ਹੋਵੇ ਉਹ ਘੋੜਿਆਂ ਦੀ ਹੋਵੇ ਉਹ ਹਾਥੀਆਂ ਦੀ ਹੋਵੇ ਤਾਂ ਕਿ ਮੈਂ ਜਿਸ ਕੌਮ ਦੀ ਸਿਰਜਣਾ ਕਰ ਰਿਹਾ ਉਹ ਇਤਨੀ ਮਜ਼ਬੂਤ ਹੋਵੇ ਕਿ ਦੇਸ਼ ਦੀਆਂ ਗੁਲਾਮੀ ਦੀਆਂ ਜ਼ੰਜੀਰਾਂ ਟੁੱਟ ਜਾਣ ਇਹ ਖਿਆਲ ਦੇਸ਼ ਦੀ ਆਜ਼ਾਦੀ ਦਾ ਸਭ ਤੋਂ ਪਹਿਲੇ ਧਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਬਖਸ਼ਿਸ਼ ਕੀਤਾ ਉਹਨਾਂ ਦੀ ਦੇਣ ਹੈ ਅਤੇ ਇਹ ਪੀੜੀਦਰ ਪੀੜੀ ਖਿਆਲ ਅੱਗੇ ਚੱਲਦਾ ਰਿਹਾ ਇਹੀ ਕਾਰਨ ਹੈ ਕਿ ਸਤਾ ਤੇ ਸਤ ਦਾ ਘੋਲ ਹੁੰਦਾ ਰਿਹਾ ਬਾਰ ਬਾਰ ਸਤਾ ਇਸ ਸਤਵਾਦੀ ਨਾਲ ਟਕਰਾਈਏ ਇਸ ਵਾਸਤੇ ਧਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਚਾਰ ਵੱਡੇ ਜੰਗ ਲੜਨੇ ਪਏ ਔਰ ਇਹ ਖੁਸ਼ਕਿਸਮਤੀ ਔਰ ਦੇਵੀ ਸ਼ਕਤੀ ਸਮਝੋ ਕਿ ਚਾਰਾਂ ਹੀ ਜੰਗਾਂ ਦੇਚ ਧਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ ਜਿੱਤ ਹੋਈ ਕੀਰਤਪੁਰ ਦੀ ਜੰਗ ਵਿੱਚ ਆਪ ਦਾ ਇੱਕ ਸੈਨਾਪਤੀ ਪੈਂਦੇ ਖਾਂ ਜਿਸ ਨੂੰ ਆਪ ਨੇ ਪਾਲਿਆ ਸੀ ਪੋਸਿਆ ਸੀ ਵੱਡਾ ਕੀਤਾ ਸੀ ਬਾਗੀ ਹੋ ਗਿਆ ਤੇ ਬਾਗੀਆਂ ਦੀ ਫੌਜ ਦੇ ਸ਼ਾਮਲ ਹੋ ਕੇ ਸਤਗੁਰਾਂ ਤੇ ਆ ਕੇ ਚੜਾਈ ਵੀ ਕੀਤੀ ਆਮਣਾ ਸ਼ਾਮਣਾ ਹੋ ਗਿਆ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਬੜਾ ਤਰਸ ਆਇਆ ਸਤਗੁਰ ਨੂੰ ਦਰਸਲ ਲੰਬੀ ਗੁਲਾਮੀ ਦੇ ਵਿੱਚ ਇਹ ਪਠਾਨ ਤੇ ਬਾਕੀ ਦੀਆਂ ਕੌਮਾਂ ਜੀ ਰਹੀਆਂ ਸਨ ਤੇ ਕਿੰਨੇ ਗੁਲਾਮ ਬੰਦੇ ਕੋਲ اخلاق ਨਹੀਂ ਰਹਿੰਦਾ ਗੁਲਾਮ ਬੰਦੇ ਦੀ ਅਣਖ ਮਰ ਜਾਂਦੀ ਹੈ ਗੁਲਾਮ ਬੰਦੇ ਦੀ ਗੈਰਤ ਪੈਰਾਂ ਥੱਲੇ ਚਲੀ ਜਾਂਦੀ ਹੈ ਤੋਂ ਪੈਂਦੇ ਖਾਂਦੇ ਅੰਦਰ ਵੀ ਕੋਈ اخلاق ਨਹੀਂ ਉਸਨੇ ਪੂਰੀ احسان فراموشی ਕੀਤੀ ਸਤਗੁਰਾਂ ਦੇ ਕੀਤੇ ਉਪਕਾਰ ਸਾਰੇ ਭੁਲਾ ਦਿੱਤੇ ਔਰ ਤਲਵਾਰ ਲੈ ਕੇ ستگر لڑن لائی آ گیا مہاراج نے بھی میان چو تلوار کدی لیکن پہلے خان نے ڈھال روکیا اس نے ڈھال روکیا یکے بہ دیگرے اس نے چھیں کیتے ہیں گروہ ہرگوبند ساح جی مہاراج نے چھویں وار نال روکے پھر تلوار چلانے میں آخیا چنا نمی زدن ਜ਼ਦਨ ਇੰ ਐਸਤ ਪੈਂਦੇ ਖਾਂ ਤਲਵਾਰ ਇੰਜ ਨਹੀਂ ਚਲਾਈ ਦੀ ਇੰਜ ਚਲਾਈ ਦੀ ਵਾਰ ਕਰਕੇ ਦੱਸਿਆ ਮੋਸਨ ਫਾਨੀ ਲਿਖਦਾ ਹੈ ਮੈਦਾਨੇ ਜੰਗ ਦੇਚ ਕਿਸੇ ਦੁਸ਼ਮਣ ਨੂੰ ਤਲਵਾਰ ਚਲਾਣ ਦੀ ਜਾਚ ਸਿਖਾਣੀ ਇਹ ਧਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਹਿੱਸੇ ਹੀ ਆਇਆ ਹੈ ਹਿਰਦਾ ਕਿੰਨਾ ਕੋਮਲ ਸੀ ਕਿੰਨਾ ਨਿਰਮਲ ਸੀ ਕਿੰਨਾ ਪਾਵਨ ਸੀ ਬਾਰਾ ਮੌਲਾ ਦੀ ਗੱਲ ਹੈ ਮਾਂ-ਬਾਪ ਨੇ ਨਵੇਂ ਜਨਮੇ ਇੱਕ ਬੱਚੇ ਨੂੰ ਬਾਹਰ ਰੂੜੀ ਤੇ ਸੁੱਟ ਦਿੱਤਾ ਗੰਦਗੀ ਦੇ ਢੇਰ ਤੇ ਸੁੱਟ ਦਿੱਤਾ ਕਿਉਂ ਕਰੂਪ ਸੀ ਤੇ ਜਨਮ ਸਮੇਂ ਇਸ ਦੇ ਮੂੰਹ ਦੇ ਚੋਂ ਦੋ ਦੰਦ ਬਾਹਰ ਨਿਕਲੇ ਹੋਏ ਸਨ ਸਤਿਗੁਰੂ ਸ਼ਿਕਾਰ ਖੇਡਦੇ ਹੋਏ ਜਦੋਂ ਥੋਂ ਲੰਘੇ ਬੱਚੇ ਦੇ ਰੋਣ ਦੀ ਚੀਖਣ ਦੀ ਆਵਾਜ਼ ਕੰਨਾਂ 'ਚ ਪਈ। ਦਰਦੀ ਦਾਤੇ ਨੇ ਆਪਣਾ ਘੋੜਾ ਰੋਕਿਆ। ਨਾਲ ਦੇ ਸਿੰਘਾਂ ਨੂੰ ਕਿਹਾ ਦੇਖੋ ਕਿਸੇ ਮਨੁੱਖੀ ਬੱਚੇ ਦੀ ਆਵਾਜ਼ ਗੰਦਗੀ ਦੇ ਢੇਰ ਤੋਂ ਆ ਰਹੀ ਹੈ, ਰੂੜੀ ਤੋਂ ਆ ਰਹੀ ਹੈ। ਸਿੰਘ ਵੱਜੇ ਹੋ ਗਏ। ਦੇਖਿਆ ਕਿ ਹਾਂ ਪਾਦਸ਼ਾ ਮਨੁੱਖੀ ਬੱਚਾ ਹੈ। ਪਰ ਬੜਾ ਕੋਹਤਰਾ ਹੈ। ਬੜਾ ਗੰਦਾ ਹੈ ਬੜਾ ਕੋਤਰਾ ਹੈ ਸਹਿਬਾਂ ਦੇ ਮੁਖਾਰਬਿੰਦ ਤੋਂ ਨਿਕਲਿਆ ਕੋਈ ਗੱਲ ਨਹੀਂ ਚੁਕ ਲਿਆ ਸੁਥਰਾ ਹੋਵੇਗਾ ਇਸ ਬੱਚੇ ਦਾ ਨਾਂ ਸੁਥਰਾ ਸ਼ਾ ਪਿਆ ਵੱਡਾ ਹੋ ਕੇ ਇਹਦਾ ਤਕੀਆ ਕਲਾਮ ਸੀ ਹਰਦਮ ਨਾਨਕ ਸ਼ਾ ਧਰਮ ਦੇ ਬੇੜੇ ਬੰਨੇ ਲਾ ਹਰਦਮ ਨਾਨਕ ਸ਼ਾ ਧਰਮ ਦੇ ਬੇੜੇ ਬੰਨੇ ਲਾ ਬਕਾਇਦਾ ਸੁਤਰਾ ਸ਼ਾਇਆਂ ਦਾ ਇੱਕ ਪੰਥ ਚੱਲ ਪਿਆ ਜਿਨ੍ਹਾਂ ਨੇ ਗੁਰੂ ਘਰ ਦਾ ਬਹੁਤ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਪ੍ਰਚਾਰ ਕੀਤਾ ਔਰ ਇਹ ਹੱਥਾਂ ਵਿੱਚ ਕੜੇ ਪਾ ਕੇ ਸੋਟੀਆਂ ਨਾਲ ਵਜਾ ਕੇ ਬਸ बार-बार ਇਹੀ ਗਾਈ ਜਾਂਦੇ ਰਹਸਨ ਕਿ ਹਰਦਮ ਨਾਨਕ ਸ਼ਾ ਧਰਮ ਦੇ ਬੇੜੇ ਬੰਨੇਲਾ ਇਸ ਤਰੀਕੇ ਦੇ ਨਾਲ ਇਹ ਗੁਰਮਤ ਦਾ ਪ੍ਰਚਾਰ ਕਰਦਾ ਰਿਹਾ ਤੇ ਸਤਿਗੁਰਾਂ ਦੀ ਸ਼ਰਨ ਵਿੱਚ ਰਹਿ ਕੇ ਬ੍ਰਹਮ ਗਿਆਨ ਨੂੰ ਪ੍ਰਾਪਤ ਹੋਇਆ ਤੁਖਮੇ ਤਾਸੀਰ ਕਰਕੇ ਮਜ਼ਾਕੀ ਸੁਭਾਅ ਦਾ ਸੀ ਲੇਕਿਨ ਸਤਗੁਰਾਂ ਦੀ ਸੰਗਤ ਕਰਕੇ ਬ੍ਰਹਮ ਗਿਆਨੀ ਹੋਇਆ ਸੀਲ ਸੰਜਮੀ ਹੋਇਆ ਪ੍ਰਭੂ ਦੀ ਭਗਤੀ ਕਰਨ ਵਾਲਾ ਹੋਇਆ ਇਸ ਤਰ੍ਹਾਂ ਦੇ ਬੱਚੇ ਨੂੰ ਜਿਸ ਨੇ ਜਿਸ ਨੂੰ ਮਾਂ ਨੇ ਵੀ ਸੁੱਟ ਦਿੱਤਾ ਪਿਤਾ ਨੇ ਵੀ ਸੁੱਟ ਦਿੱਤਾ ਗੁਰੂ ਚੁੱਕ ਕੇ ਲਿਆ ਹੈ ਔਰ ਆਪਣੀ ਗੋਦ ਦੇ ਥਾਂ ਦਿੱਤੀ ਬੱਚੇ ਦੀ ਤਰ੍ਹਾਂ ਜੋ ਹੈ ਪਾ ਲਿਆ سوربیر ہردا ہر کتنا کومل سی اس گھٹنا تو پتا چل آپ نے سکھ جگت ایک بڑی دین دیتی. اکال تخت. کیتا, اے سنگو اپنے راجسی جھگڑے دھارمک مت بھید سماج کل کلیش اس تخت دچ بیٹھ کے فیصلہ کریا کرو تے تخت کا جتے دار جو فیصلہ کرے اس نو پروان کر لیا کرو اس نو قبول کر لیا کرو سکھ جگت ای بڑی مہان پرمپرا دھن گرو ہرگوبند صاحب جی مہاراج نے توری اور واقعی اس دی لوڑ سی کیونکہ دیش خطرے دیش سی چاروں اور آپسی اور اور بکھاد کھڑا ہو جائے آپس ہی شکتی پاڑ جائے ਤੋ ਫਿਰ ਦੇਸ਼ ਦੀ ਰੱਖਿਆ ਕਰਨੀ ਤੇ ਆਪਣੇ ਆਪ ਨੂੰ ਬਚਾਣਾ ਔਖਾ ਹੁੰਦਾ ਹੈ ਆਮ ਜਗਤ ਵਿੱਚ ਜਿਹੜੀ ਰਾਜਨੀਤੀ ਚੱਲਦੀ ਹੈ ਉਹ ਇਹਨਾਂ ਚਾਰ ਗੁਣਾਂ ਕਰਕੇ ਚੱਲਦੀ ਹੈ ਜੋ ਵਾਸਤਵਕ ਚਾਰ ਗੁਣ ਨਹੀਂ ਨੇ ਹਕੀਕਤ ਦੇ ਵਿੱਚ ਔਗਣ ਹੀ ਨੇ ਸ਼ਾਮ, ਦਾਮ, ਡੰਡ, ਭੇਦ ਅਗਲੇ ਦੀ ਸਰਨੀ ਪੈ ਜਾਓ ਜਾਂ ਅਗਲੇ ਨੂੰ ਆਪਣੀ ਸ਼ਰਨ ਦੇ ਵਿੱਚ ਥਾਂ ਦਿਓ ਔਰ ਇਸ ਤਰ੍ਹਾਂ ਉਸ ਨੂੰ ਕਾਬੂ ਦੇ ਵਿੱਚ ਰੱਖੋ ਪਰ ਉਸ ਦੀ ਸ਼ਰਨੀ ਪੈ ਕੇ ਜੋ ਕਾਬੂਚ ਨਹੀਂ ਆਇਆ ਤੇ ਸ਼ਰਨ ਦੇ ਚ ਰੱਖਣ ਦੇ ਨਾਲ ਵੀ ਉਹ ਕਾਬੂ ਦੇ ਚ ਨਹੀਂ ਆਇਆ ਤਾਂ ਧਾਮ ਕੁਝ ਦੇ ਕੇ ਉਸ ਨੂੰ ਕਾਬੂ ਕਰੋ ਪਰ ਜੇ ਕਿਧਰੇ ਉਹ ਦੇ ਕੇ ਵੀ ਕਾਬੂ ਦੇ ਚ ਨਹੀਂ ਆਇਆ ਤਾਂ ਡੰਡ ਉਹਨੂੰ ਸਜ਼ਾ ਦਿਓ ਉਹਨੂੰ ਮਾਰੋ ਪਰ ਜੇ ਡੰਡ ਨਾਲ ਵੀ ਉਹ ਕਾਬੂ ਨਹੀਂ ਆ ਸਕਿਆ ਤੇ ਫਿਰ 파ੜੋ ਫਿਰ ਟੁਕੜੇ ਟੁਕੜੇ ਕਰੋ ਫਿਰ 파ੜ ਦਿਓ ਵਿਖੇਵਾ ਖੜਾ ਕਰ ਦਿਓ ਅੱਜ ਤੱਕ ساری ਦੁਨੀਆ ਦੇ ਇਸ ਰਾਜਨੀਤੀ ਇਸੇ ਢੰਗ ਨਾਲ ਚੱਲਦੀ ਰਹੀ ਹੈ ਔਰ ਚੱਲਦੀ ਆ ਰਹੀ ਹੈ। ધਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਰਾਜਨੀਤੀ ਦੀ ਨਵੀਂ ਬੁਨਿਆਦ ਰੱਖੀ ملن ساری دا جذبہ بھائی چارہ انصاف برابری پیار اے آپ دے آپشے ہوئے بڑے مہان سدھانتک نکتے جو بڑے کارآمد نے اور سکھ جگت نو بہت تعمیری روچیاں دے دے رہے آپ دا ہونا اور نال ਘੋੜਸਵਾਰਾਂ ਦਾ ਰਖਣਾ ਸੈਨਾ ਦਾ ਰਖਣਾ ਵਕਤ ਦੀ ਹਕੂਮਤ ਨੂੰ ਚੰਗਾ ਨਹੀਂ ਲੱਗਿਆ ਆਪਨੇ ਪ੍ਰਚਾਰ ਦੇ ਨਾਲ ਨਾਲ ਇਹ ਪ੍ਰਚਾਰ ਵੀ ਆਰੰਭ ਕੀਤਾ ਕਿ ਸ਼ਕਤੀਸ਼ਾਲੀ ਬਣੋ ਜੋ ਮਾਲਾ ਫੇਰ ਦਿਓ ਇਸ ਦੀ ਰੱਖਿਆ ਵੀ ਕਰ ਸਕੋ ਆਪਣੇ ਧਰਮ ਦੀ ਰੱਖਿਆ ਵੀ ਕਰ ਸਕੋ ਆਪਣੇ ਦੇਸ਼ ਦੀ ਰੱਖਿਆ ਵੀ ਕਰ ਸਕੋ ਸਮੁੱਚੇ ਕਸ਼ਮੀਰ ਦੇ ਵਿੱਚ ਜੋ ਅੰਦੋਲਨ ਚੱਲੇ ਹੋਏ ਸਨ ਆਪਨੇ ਉੱਥੇ ਫੇਰੀ ਪਾ ਕੇ ਬਹੁਤ ਸੁੰਦਰ ਦਿਲਾਸਾ ਦਿੱਤਾ ਔਰ ਸਾਰਿਆਂ ਦੇ ਵਿੱਚ ਗੁਰਮਤ ਦਾ ਪ੍ਰਚਾਰ ਕੀਤਾ ਕਸ਼ਮੀਰ ਦੀ ਸਿੱਖੀ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ ਬਣਾਈ ਹੋਈ ਸਿੱਖੀ ਹੈ ਔਰ ਉਹਨਾਂ ਦੇ ਆਸ਼ੀਰਵਾਦ ਨਾਲ ਫੱਲੀ ਹੈ ਫੁੱਲੀ ਹੈ ਜਹਾਂਗੀਰ ਇਸ ਨੇ ਇੱਕ ਦਫਾ ਸਤਗੁਰਾਂ ਨੂੰ ਬੁਲਾ ਭੇਜਿਆ ਆਗਰੇ ਪਾਤਸ਼ਾਹ ਗਏ ਸ਼ਾਨੋ ਸ਼ੌਕਤ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ ਦੇਖ ਕੇ ਲਾਉ ਲਸ਼ਕਰ ਸੀਸ ਤੇ ਕਲਗੀ ਗਲੇ ਦੇ ਵਿੱਚ ਮੋਤੀਆਂ ਦੀ ਮਾਲਾ ਮੋਂਡੇ ਤੇ ਬਾਜ਼ ਹੱਥ ਦੇ ਵਿੱਚ ਤਲਵਾਰ ਚਮਕਦੀ ਹੋਈ ਜਿਸ ਦੀ ਸੋਨੇ ਦੀ ਮੁੱਠ ਇਹ ਸ਼ਾਨੋ ਸ਼ੌਕਤ ਜਰੀ ਨਹੀਂ ਗਈ ਜਹਾਂਗੀਰ ਤੋਂ ਔਰ ਆਮ ਕਹਾਵਤ ਹੈ ਇੱਕ ਬਾਦਸ਼ਾਹ ਆਪਣੇ ਸਾਹਮਣੇ ਕਿਸੇ ਫਕੀਰ ਨੂੰ ਤੇ ਬਰਦਾਸ਼ਤ ਕਰ ਸਕਦਾ ਹੈ ਮੰਗਤੇ ਨੂੰ ਤੇ ਬਰਦਾਸ਼ਤ ਕਰ ਸਕਦਾ ਹੈ ਬਾਦਸ਼ਾਹ ਆਪਣੀ ਬਰਾਬਰੀ ਦਾ ਕਿਸੇ ਬਾਦਸ਼ਾਹ ਨੂੰ ਬਰਦਾਸ਼ਤ ਨਹੀਂ ਕਰ ਸਕਦਾ ਈਰਖਾ ਨਾਲ ਭਰ ਜਾਂਦਾ ਹੈ ਉਸਨੇ ਧੋਖੇ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਆਗਰੇ ਦੇ ਕਿਲੇ ਵਿੱਚ ਕੈਦ ਕਰਵਾ ਦਿੱਤਾ ਸਿੱਖ ਜਗਤ ਵਿੱਚ ਬੜਾ ਰੋਸ ਫੈਲਿਆ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਾਦਤ ਆਵਾਜ਼ ਜੋ ਰੋਸ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਕੈਦ ਹੋ ਜਾਣ ਨਾਲ ਉਸ ਰੋਸ ਦੀ ਅਗਦੇਸ਼ ਤੇਲ ਹੀ ਪਿਆ ਜਿਸ ਗਵਾਲੀਅਰ ਦੇ ਕਿਲੇ ਵਿੱਚ ਆਪ ਨੂੰ ਕੈਦ ਰੱਖਿਆ ਗਿਆ ਉੱਥੇ ਪਹਿਲੇ ਦੇ ਹੀ ਬਵੰਜਾ ਰਾਜੇ ਕੈਦ ਸਨ ਇਸ ਦੇਸ਼ ਦੇ ਵਿੱਚ ਜਿਸ ਰਾਜੇ ਨੂੰ ਜਹਾਂਗੀਰ ਨੇ ਇੱਕ ਸ਼ਕਤੀ ਸਮਝਿਆ ਤਾਕਤ ਸਮਝਿਆ ਔਰ ਆਪਣੇ ਲਈ ਖਤਰਾ ਸਮਝਿਆ ਉਹਨੂੰ ਜ਼ੋਬ ਕੋਬ ਕਰਕੇ ਕਾਬੂ ਕੀਤਾ ਤੇ ਫਿਰ ਗੁਆਲিয়ਰ ਦੇ ਕਿਲੇ ਚ ਬੰਦ ਕਰ ਦਿੱਤਾ ਸਵੇਰੇ ਨਾਸ਼ਤੇ ਵਿੱਚ ਉਹਨਾਂ ਨੂੰ ਪੋਸਤ ਪਿਲਾਇਆ ਜਾਂਦਾ ਸੀ ਤਾਂ ਕਿ ਸਹਜੇ ਸਹਜੇ ਇਹ ਆਲਸੀ ਹੋ ਜਾਣ ਦਲਿਦਰੀ ਹੋ ਜਾਣ ਸੋਚਣ ਦੀ ਸ਼ਕਤੀ ਇਹਨਾਂ ਦੀ ਕੁੰਧ ਹੋ ਜਾਏ ਪਰ ਜਦ ਅੱਜ ਗੁਰੂ ਹਰਗਵਿੰਦ ਸਾਹਿਬ ਜੀ ਮਹਾਰਾਜ ਕਿਲੇ ਵਿੱਚ ਗਏ ਤਾਂ ਕਿਲਾ ਵਾਕਈ ਮੰਦਰ ਬਣ ਗਿਆ ਸਤ ਸੰਗ ਬਣ ਗਿਆ ਇਹਨਾਂ ਰਾਜਿਆਂ ਨੂੰ ਪ੍ਰਭੂ ਨਾਮ ਸਿਮਰਨ ਨੂੰ ਮਿਲਿਆ ਪ੍ਰਭੂ ਦੀ ਕੀਰਤੀ ਸੁਣਨ ਨੂੰ ਮਿਲੀ ਪ੍ਰਭੂ ਦਾ ਜਸ ਸੁਣਨ ਨੂੰ ਮਿਲਿਆ ਰਸ ਆਣ ਲੱਗ ਪਿਆ ਔਰ ਮਹਾਰਾਜ ਨੇ ਕਹਿ ਦਿੱਤਾ ਕੱਲ ਤੋ ਤੁਸੀਂ ਪੋਸਤ ਨਹੀਂ ਪੀਣਾ ਤੈਨੂੰ ਠੁਗਰਾ ਦੇਣਾ ਇੰਜ ਰੱਬੀ ਨਾਮ ਦਾ ਅਮਲ ਦੇ ਕੇ ਪੋਸਤ ਦਾ ਅਮਲ ਛੁਡਵਾ ਦਿੱਤਾ ਇਤਿਹਾਸਕਾਰਾਂ ਦੇ ਕਥਨ ਅਨੁਸਾਰ ਆਪ 14 ਮਹੀਨੇ ਇਸ ਜੇਲ੍ਹ ਦੇ ਚ ਰਹੇ ਨੇ ਅੰਮ੍ਰਿਤਸਰ ਤੋਂ ਸੰਗਤਾਂ ਆਉਂਦੀਆਂ ਰਹੀਆਂ ਗਵਾਲੀਅਰ ਕਿਲੇ ਦੀ ਪ੍ਰਕਰਮਾ ਕਰਕੇ ਕਿਲੇ ਦੀਆਂ ਦੀਵਾਰਾਂ ਨੂੰ ਮੱਥਾ ਟੇਕ ਕੇ ਔਰ ਮਨ ਦੇ ਚ ਗਮ ਰੋਜ਼ ਲੈ ਕੇ ਵਾਪਸ ਜਾਂਦੀਆਂ ਰਹੀਆਂ ਕਿਲੇ ਦੀ ਉਹ ਪ੍ਰਕਰਮਾ ਕਰਦੇ ਸਨ ਸ਼ਬਦ ਗਾਉਂਦੇ ਹੋਏ ਪ੍ਰਭੂ ਦਾ ਨਾਮ ਜਪਦੇ ਹੈ ਇਹ ਚੌਕੀ ਉਦੋਂ ਤੋਂ ਹੀ ਇੱਕ ਪਰੰਪਰਾ ਦਾ ਰੂਪ ਬਣ ਗਈ ਅੱਜ ਵੀ ਬੇਸ਼ਤਰ ਗੁਰਦੁਆਰਿਆਂ ਦੇ ਵਿੱਚ ਤੇ ਖਾਸ ਕਰਕੇ ਦਰਬਾਰ ਸਾਹਿਬ ਦੇ ਵਿੱਚ ਜੋ ਚੌਕੀ ਪ੍ਰਕਰਮਾਂ ਦੇ ਵਿੱਚ ਬਖੈ ਦਾ ਚਲਦੀ ਹੈ ਇਹ ਉਸੇ ਯਾਦਗਾਰੀ ਚਿੰਨ੍ਹ ਦਾ ਇੱਕ ਹਿੱਸਾ ਹੈ ਇਹ ਪਹਿਲੇ ਕਿਲੇ ਦੀ ਪ੍ਰਕਰਮਾ ਹੁੰਦੀ ਸੀ ਸ਼ਬਦ ਗਾਉਂਦੇ ਹੋਇਆ ਪ੍ਰਭੂ ਦਾ ਜਾਪ ਕਰਦੇ ਹੋਇਆ ਸਾਈ ਮੀਆਂ ਮੀਰ ਦੀ ਮਦਾਖਲਤ ਸਿੱਖਾਂ ਦਾ ਰੋਸ ਔਰ ਆਮ ਜਨਤਾ ਦਾ ਰੋਸ ਵੇਖ ਕੇ ਜਹਾਂਗੀਰ ਨੂੰ ਘਬਰਾਹਟ ਹੋਈ ਕਿ ਹੁਣ ਜ਼ਿਆਦਾ ਦੇਰ ਤੱਕ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਕੈਦ ਰੱਖਣਾ ਔਖੀ ਗੱਲ ਹੈ ਆਪਨੇ ਰਿਹਾਈ ਦਾ ਹੁਕਮਨਾਮਾ ਭੇਜਿਆ ਔਰ ધਨ ਗੁਰੂ ਹਰਗੁਬਿੰਦ ਸਾਹਿਬ ਜੀ ਮਹਾਰਾਜ ਨੇ ਰਹਾ ਹੋਣ ਤੋਂ ਇਨਕਾਰ ਕਰ ਦਿੱਤਾ ਕਿਉਂ ਉਹ ਬਵੰਝਾ ਰਾਜੇ ਰੋਣ ਲੱਗ ਪਏ ਆਖੰਡ ਦੇ ਪਾਤਸ਼ਾਹ ਆਪ ਚਲੇ ਹੋ ਤੁਸੀਂ ਸਾਡਾ ਸਹਾਰਾ ਸੀ ਤੁਹਾਡੇ ਆਸਰੇ ਤੇ ਦਿਨ ਬੜੇ ਸੋਹਣੇ ਲੰਘ ਰਹੇ ਸਨ ਪ੍ਰਭੂ ਚਿੰਤਨ ਸੜੀ ਖੁਰਾਕ ਬਣ ਗਈ ਸੀ ਪ੍ਰਭੂ ਸਿਮਰਨ ਸੜੀ ਦੌਲਤ ਬਣ ਗਈ ਸੀ ਇਹ ਅਨੰਦ ਹੁਣ ਕਿਵੇਂ ਮਿਲੇਗਾ ਆਪ ਜਾ ਰਹੇ ਹੋ ਸਤਿਗੁਰੂ ਨੇ ਧੀਰਜ ਦਿੱਤੀ ਕਹਿਣ ਲੱਗੇ ਨਹੀਂ ਤੁਹਾਨੂੰ ਛੋੜ ਕੇ ਨਹੀਂ ਜਾਵਾਂਗੇ ਜਾਵਾਂਗੇ ਤਾਂ ਤੁਸੀਂ ਵੀ ਸਾਡੇ ਨਾਲ ਚਲੋਗੇ ਨਹੀਂ ਤੇ ਅਸੀਂ ਵੀ ਨਹੀਂ ਜਾਵਾਂਗੇ ਸਤਿਗੁਰਾਂ ਨੇ ਜਵਾਬ ਦਿੱਤਾ ਜਿੰਨੇ ਚਿਰ ਤੱਕ ਇਹ ਰਾਜੇ ਨਹੀਂ ਛੋੜੇ ਜਾਂਦੇ ਅਸੀਂ ਜੇਲ੍ਹ ਤਵਾਰ ਨਹੀਂ ਆਵਾਂਗੇ ਕਿਲੇ ਤਵਾਰ ਨਹੀਂ ਆਵਾਂਗੇ ਜਹਾਂਗੀਰ ਨੇ ਦੂਸਰਾ ਹੁਕਮ ਭੇਜਿਆ ਜਿਤਨੇ ਰਾਜੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਦਾਮਨ ਪਕੜ ਲੈਣ ਉਬਾਰ ਆ ਸਕਦੇ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਅਕਸਰ ਪੰਜਾਹ ਕਲੀਆਂ ਵਾਲਾ ਚੋਲਾ ਪਹਿਨਦੇ ਸਨ ਬੜਾ ਵੱਡਾ ਉੰਜ ਵੀ ਆਪ ਦਾ ਸਰੀਰ ਵੀ ਬੜਾ ਭਾਰੀ ਭਰਕਮ ਸੀ ਸ਼ਹਿਦਿ ਸੇਵਾ ਲਈ ਕਵੀ توخ جی گردس جی نے لکھے دل بنجن بہو پر تمام راجیہ نو کہتا ایک کلی پکڑ لو میری تو پنجا نے تو پکڑ لی راجے بونجا سن دو ستگر نے پکڑ لیا ਇਸ ਤਰ੍ਹਾਂ ਬਵੰਜਾ ਰਾਜੇ ਬਾਹਰ ਆਏ ਦਰਦੀ ਦਾਤੇ ਦਾ ਨਾਮ ਪੈ ਗਿਆ ਬੰਦੀ ਛੋੜ ਧਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਬੰਧਨਾਂ ਨੂੰ ਤੋੜਨ ਵਾਲੇ ਜੋ ਉਮਰ ਕੈਦ ਭੋਗ ਰਹੇ ਸਨ ਉਹਨਾਂ ਦੀ ਬੰਦ ਖਰਾਸੀ ਕੀਤੀ ਉੱਥੋਂ ਆਪ ਵਾਪਸ ਆਏ ਨੇ ਆਗਰਾ ਆਗਰੇ ਦੇਚ ਜਮੁਨਾ ਦੇ ਕੰਢੇ ਤੇ ਜਹਾਂਗੀਰ ਦਾ ਤੰਬੂ ਲਗਿਆ ਆਪਦਾ ਵੀ ਤੰਬੂ ਲਗਿਆ ਜਹਾਂਗੀਰ ਨੇ ਸਵਾਗਤ ਜ਼ਰੂਰ ਕੀਤਾ ਔਰ ਸਵਾਗਤ ਦੇ ਚ ਰਾਜਨੀਤੀ ਸੀ ਮਹਿਲਾਂ ਦੇ ਚ ਬੁਲਾਣ ਲਈ ਆਖਿਆ ਸਤਿਗੁਰੂ ਨੇ ਇਨਕਾਰ ਕੀਤਾ ਆਖਿਆ ਨਹੀਂ ਤੇਰੇ ਮਹਿਲਾਂ ਚ ਸਾਡੇ ਸਿੱਖ ਨਹੀਂ ਆ ਸਕਣਗੇ ਔਰ ਭੀੜ ਨੂੰ ਤੇਰੇ ਸੰਤਰੀ ਰੋਕਣਗੇ ਤੇ ਸਾਡਾ ਦਰ ਐਸਾ ਹੈ ਜਿੱਥੇ ਕਿਸੇ ਨੂੰ ਰੋਕਿਆ ਨਹੀਂ ਜਾਂਦਾ ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਖੇਮੇ ਦੇ ਨਾਲ ਜਦ ਜਹਾਂਗੀਰ ਨੇ ਵੀ ਆਪਣਾ ਖੇਮਾ ਲਗਵਾਉਣਾ ਚਾਹਿਆ ਤਾਂ ਉਸ ਵਕਤ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਆਖਿਆ ਇੱਥੇ ਫਿਰ ਪੈਰਾ ਹੋਵੇਗਾ ਫਿਰ ਸਿੱਖਾਂ ਨੂੰ ਰੋਕ ਲੱਗੇਗੀ ਤਾਂ ਜਹਾਂਗੀਰ ਨੇ ਕਿਹਾ ਨਹੀਂ ਜਿੰਨੇ ਦਿਨ ਆਪ ਇੱਥੇ ਹੋ ਪੈਰਾ ਨਹੀਂ ਰਹੇਗਾ ਇੱਕ ਘਾਇਆ ਸਿੰਘ ਘਾਦੀ ਪੰਡ ਵੇਚ ਕੇ ਇਕਦਮ ਆਇਆ ਹੈ ਪਹਿਲਾ ਤੰਬੂ ਸ਼ਹਿਨशाह ਦਾ ਸੀ ਸਿੱਧਾ ਦਾਖਲ ਹੋ ਗਿਆ ਮੁਗਲ ਸ਼ਹਿਨशाह ਵੀ ਸਿਰ ਤੇ ਦਸਤਾਰ ਰੱਖਦੇ ਸਨ ਦਾੜਾ ਹੁੰਦਾ ਸੀ ਜਹਾਂਗੀਰ ਨੇ ਵੀ ਗਲ ਵਿੱਚ ਮੋਤੀਆਂ ਦੀ ਮਾਲਾ ਪੈਣੀ ਹੋਈ ਸੀ ਕੋਲ ਬਾਜ਼ ਬੈਠਾ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਬਾਰੇ ਜੋ ਕੁਝ ਸੁਣ ਰਖਿਆ ਸੀ ਉਹ ਇਸ ਤਰ੍ਹਾਂ ਦੀ ਸ਼ਾਨੋ ਸ਼ੌਕਤ ਜਹਾਂਗੀਰ ਦੀ ਵੇਖ ਕੇ ਦੋ ਟਕੇ ਜੋ ਘਾਹ ਸਵੇਚ ਕੇ ਉਸ ਨੂੰ ਪ੍ਰਾਪਤ ਹੋਏ ਸਨ ਜਹਾਂਗੀਰ ਦੇ ਕਦਮਾਂ ਦੇ ਛੜਕ ਕੇ ਹੱਥ ਜੋੜ ਕੇ ਕਹਿੰਦਾ ਸੱਚੇ ਪਾਤਸ਼ਾ ਮੇਰਾ ਲੋਕ ਪਰਲੋਕ ਸੁਹਿਲਾ ਕਰੋ ਮੇਰੀ ਝੋਲੀ ਵਿੱਚ ਭਗਤੀ ਦੀ ਦਾਤ ਪਾਓ ਤਾਂ ਜਹਾਂਗੀਰ ਇੱਕਦਮ ਉੱਠ ਕੇ ਕਹਿਣ ਲੱਗੇ ਤੂੰ ਗਲਤ ਥਾਂ ਤੇ ਆ ਗਏ ਜੋ ਲੋਕ ਪਰਲੋਕ ਸੁਹਿਲਾ ਕਰਦਾ ਹੈ ਜੋ ਭਗਤੀ ਦੀ ਦਾਤ ਦਿੰਦਾ ਹੈ ਉਸ ਦਾ ਤੰਬੂ ਅੱਗੇ ਹੈ ਸਿੱਖ ਨੇ ਇੱਕ ਦਮ ਟਕਾ ਚੁਕ ਲਿਆ ਤੇ ਜਹਾਂਗੀਰ ਕਹਿਣ ਲਗਾ ਸਾਡੀ ਔਕਾਤ ਇੱਕ ਟਕੇ ਜੈਸੀ ਵੀ ਨਹੀਂ ਤੂੰ ਸਾਡੇ ਕਦਮਾਂ ਦੇ ਵਿੱਚ ਇੱਕ ਟਕਾ ਵੀ ਨਹੀਂ ਰੱਖ ਸਕਦਾ ਤਾਂ ਉਸ ਵਕਤ ਸਿੱਖ ਨੇ ਅਖੇ ਇਹ ਟਕਾ ਨਹੀਂ ਇਸ ਵਿੱਚ ਮੇਰੀ ਸ਼ਰਦ ਹੈ ਮੇਰੀ ਭਾਵਨਾ ਹੈ ਮੇਰੀ ਮਿਹਨਤ ਹੈ ਤਾਂ ਜਹਾਂਗੀਰ ਨੇ ਮੋਰਾਂ ਦੀ ਥੈਲੀ ਦਿੱਤੀ ਕਹਿਣ ਲਗਾ ਇਹ ਲੈ ਟਕਾ ਨਾ ਚੁਕ ਮੇਰੀ ਤੋਹीन ਹੈ ਔਰ ਇਹ ਮੋਰਾਂ ਦੀ ਥੈਲੀ ਗੁਰੂ ਦੇ ਕਦਮਾਂ 'ਚ ਰੱਖੇ। ਧਨ ਉਹ ਸਿੱਖ ਕਹਿਣ ਲਗਾ ਇਹ ਮੋਹਰਾਂ ਦੀ ਥੈਲੀ ਮੇਰੀ ਮਿਹਨਤ ਨਾਲ ਨਹੀਂ ਆਈ। ਔਰ ਜੋ ਮਿਹਨਤ ਨਾਲ ਮੈਂ ਕਮਾਇਆ ਧਨ ਨਹੀਂ ਉਹਦੇ 'ਚ ਮੇਰੀ ਸ਼ਰਧਾ ਭਾਵਨਾ ਨਹੀਂ ਹੋਵੇਗੀ। ਔਰ ਜੇ ਸ਼ਰਧਾ ਭਾਵਨਾ ਨਹੀਂ ਤਾਂ ਗੁਰੂ ਦੀ પ્રસੰਤਾ ਦਾ ਮੈਂ ਪਾਤਰ ਵੀ ਨਹੀਂ ਬਣ ਸਕਾਂਗਾ। ਉਹਨੇ ਆਪਣਾ ਟਕਾ ਚੁੱਕ ਕੇ ਜੈਸੇ ਤੰਬੂ ਤੋਂ ਨਿਕਲੇ ਆਵਾਰ ਆਪਣੇ ਤੰਗੂਬੋ ਤੋਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨਿਕਲੇ। ਔਰ ਭਜ ਕੇ ਰਸਤੇ ਦੇਚੀ ਅਜੇ ਸਿੱਖ ਹੈ ਤੰਬੂ ਤੱਕ ਪਹੁੰਚੇ ਹੀ ਨਹੀਂ ਗਲਵਖੜੀ ਚ ਲੈ ਲਿਆ ਅਖਿਆ ਧਨ ਐ ਗੁਰਸਿੱਖ ਤੂੰ ਧਨ ਤੂੰ ਧਨ ਧਨ ਹੈ ਤੇਰੀ ਸਰਦਾ ਇਸਤਰੀ ਕੇ ਨਾਲ ਸਾਹਿਬ ਫਿਰ ਸਹਿਜੇ ਸਹਿਜੇ ਪਹੁੰਚੇ ਅੰਮ੍ਰਿਤਸਰ ਆਪ ਦੀ آمد ਦੇ ਚ ਦੀਪਮਾਲਾ ਕੀਤੀ ਗਈ ਦੀਵਾਲੀ ਦਾ ਤਿਉਹਾਰ ਉਸ ਸਮੇਂ ਤੋਂ ਹੀ ਦਰਬਾਰ ਸਾਹਿਬ ਦੇ ਚ ਬੜੇ ਸ਼ਾਨੋ ਸ਼ੌਕਤ ਦੇ ਨਾਲ ਮਨਾਇਆ ਜਾਂਦਾ ਹੈ